ਜੀ ਸਾਰੇ ਹੀ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਬਾਈ ਜੀ, ਅੱਜ ਗੱਲ ਕਰਾਂਗੇ ਕਣਕ ਨੂੰ ਪੈਣ ਵਾਲੀ ਫੰਗਸ ਰੋਗ ਬਿਮਾਰੀ ਪੀਲੀ ਕੁੰਗੀ ਬਾਰੇ, Yellow Rust ਬਾਰੇ। ਉਸ ਤੋਂ ਪਹਿਲਾਂ ਸਾਰੇ ਕਿਸਾਨ ਵੀਰ ਆਪਣੇ YouTube channel Mehnati Kisan ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਭਰਾਵੋ, ਹੁਣ ਗੱਲ ਕਰਦੇ ਹਾਂ ਜਿਹੜੀ ਪੀਲੀ ਕੁੰਗੀ ਹੁੰਦੀ ਆ, ਉਹ ਕਿਹੜੇ ਸਮੇਂ ਕਣਕ ਤੇ ਹਮਲਾ ਕਰਦੀ ਆ ਤੇ ਕਿਹੜੇ ਮੌਸਮ ਦੇ ਵਿੱਚ ਜ਼ਿਆਦਾ ਵੱਧ ਅਟੈਕ ਕਰਦੀ ਹੈ ਜੀ। ਜਿਵੇਂ ਹੁਣ ਫਰਵਰੀ ਦਾ ਮਹੀਨਾ ਚੱਲ ਰਿਹਾ ਜੀ, ਇਸ ਮਹੀਨੇ ਦੇ ਵਿੱਚ ਜਿਹੜਾ ਮੌਸਮ ਆ ਉਹ ਚੇਂਜ ਹੋਣਾ ਹੁੰਦਾ ਤੇ ਜਾਂਦੀ ਠੰਡ ਹੁੰਦੀ ਹੈ ਜੀ। ਜਿਵੇਂ ਜਿਹੜਾ ਰਾ ਰਾਤ ਦਾ ਮੌਸਮ ਹੁੰਦਾ ਉਹ ਠੰਡਾ ਹੁੰਦਾ ਅਤੇ ਦਿਨ ਦਾ ਟੈਂਪਰੇਚਰ ਥੋੜ੍ਹਾ ਹਾਈ ਹੁੰਦਾ ਜੀ। ਕਈ ਵਾਰੀ ਨਾ ਥੋੜ੍ਹੀ ਅਗੇਤੀ ਗਰਮੀ ਪੈਣੀ ਸ਼ੁਰੂ ਹੋ ਜਾਂਦੀ ਹੈ ਫਰਵਰੀ ਦੇ ਵਿੱਚ। ਇਹੋ ਜਿਹੇ ਮੌਸਮ ਦੇ ਵਿੱਚ ਇਹ ਬਿਮਾਰੀ ਜ਼ਿਆਦਾ ਐਕਟਿਵ ਹੋ ਕੇ ਫੈਲਦੀ ਹੈ ਜੀ। ਅਤੇ ਭਰਾਵੋ, ਵੈਸੇ ਤਾਂ ਇਸ ਵਾਰੀ ਦਾ ਜਿਹੜਾ ਮੌਸਮ ਆ ਉਹ ਬਹੁਤ ਵਧੀਆ ਚੱਲ ਰਿਹਾ, ਠੰਡਾ ਮੌਸਮ ਆ ਜੀ, ਬਹੁਤ ਵਧੀਆ ਕਣਕ ਵਾਸਤੇ ਇੱਕ ਚੰਗਾ ਝਾੜ ਆਉਣ ਦੀ ਉਮੀਦ ਆ, ਕਿਉਂਕਿ ਕਣਕ ਨੂੰ ਪੋਲੀਨੇਸ਼ਨ ਕਰਨ ਵਾਸਤੇ ਅਤੇ ਵਧੀਆ ਦਾਣਾ ਬਣਨ ਵਾਸਤੇ ਇੱਕ ਠੰਡੇ ਮੌਸਮ ਦੀ ਜ਼ਰੂਰਤ ਹੁੰਦੀ ਹੈ ਜੀ, ਜਿਹੜਾ ਹੁਣ ਇਸ ਸਮੇਂ ਚੱਲ ਰਿਹਾ। ਤਾਂ ਕਰਕੇ ਭਰਾਵੋ, ਇੱਕ ਵਧੀਆ ਝਾੜ ਆਉਣ ਦੀ ਉਮੀਦ ਆ ਇਸ ਵਾਰੀ। ਅਤੇ ਚਲੋ ਆਪਾਂ ਮੁੱਦੇ ਦੀ ਗੱਲ ਕਰਦੇ ਹਾਂ। ਬਾਈ ਜੀ, ਜਿਹੜੀ ਇਹ ਬਿਮਾਰੀ ਹੈ ਸਭ ਤੋਂ ਪਹਿਲਾਂ ਪਹਾੜੀ ਇਲਾਕਿਆਂ ਤੋਂ ਸ਼ੁਰੂ ਹੁੰਦੀ ਹੈ, ਮਤਲਬ ਵੀ ਪਹਾੜੀ ਇਲਾਕਿਆਂ ਤੋਂ ਹੀ ਸ਼ੁਰੂ ਹੋ ਕੇ ਆਪਣੇ ਤੱਕ ਪਹੁੰਚਦੀ ਆ, ਕਿਉਂਕਿ ਭਰਾਵੋ ਜਿਹੜੇ ਇਸ ਬਿਮਾਰੀ ਦੇ ਬੀਜ ਹੁੰਦੇ ਨੇ, ਸਕੋਰ ਹੁੰਦੇ ਨੇ, ਉਹ ਪਹਾੜੀ ਇਲਾਕਿਆਂ ਤੋਂ ਹੀ ਮਤਲਬ ਸ਼ੁਰੂ ਹੋ ਕੇ ਐਕਟਿਵ ਹੋ ਕੇ ਹਵਾ ਦੇ ਵਿੱਚੋਂ ਅੱਗੇ ਤੋਂ ਅੱਗੇ ਫੈਲ ਜਾਂਦੇ ਨੇ। ਕਿਉਂਕਿ ਵੀਰੋ, ਜਿਹੜੀ ਹਵਾ ਹੁੰਦੀ ਆ ਉਹ ਹਮੇਸ਼ਾ ਹੀ ਪਹਾੜੀ ਇਲਾਕਿਆਂ ਤੋਂ ਮੈਦਾਨੀ ਇਲਾਕਿਆਂ ਵੱਲ ਨੂੰ ਚੱਲਣੀ ਹੁੰਦੀ ਆ, ਉੱਚੇ ਏਰੀਏ ਤੋਂ ਨਾ ਨੀਵੇਂ ਏਰੀਏ ਵੱਲ ਨੂੰ ਚੱਲਦੀ ਹੁੰਦੀ ਆ ਹਵਾ। ਤਾਂ ਕਰਕੇ ਇਸ ਬਿਮਾਰੀ ਦੇ ਜਿਹੜੇ ਬੀਜ ਨੇ ਉਹ ਹਵਾ ਦੇ ਵਿੱਚ ਫੈਲ ਕੇ ਅੱਗੇ ਤੋਂ ਅੱਗੇ ਬਿਮਾਰੀ ਫੈਲ ਜਾਂਦੀ ਆ। ਅਤੇ ਹੁਣ ਆਪਾਂ ਇਹਦੀ ਪਹਿਚਾਣ ਦੀ ਗੱਲ ਕਰਾਂਗੇ। ਬਾਈ ਜੀ, ਇਸ ਬਿਮਾਰੀ ਦੀ ਜਿਹੜੀ ਪਹਿਚਾਣ ਆ ਉਹ ਬਹੁਤ ਸੌਖੀ ਹੁੰਦੀ ਹੈ ਜੀ। ਜਦੋਂ ਤੁਸੀਂ ਇਹਨੂੰ ਹੱਥ ਲਾ ਕੇ ਦੇਖੋਗੇ ਨਾ, ਜਿੱਥੇ ਮਤਲਬ ਇਹ ਬਿਮਾਰੀ ਆ ਗਈ ਜਿਹੜੇ ਪੱਤੇ 'ਤੇ, ਜਦੋਂ ਤੁਸੀਂ ਇਹਨੂੰ ਹੱਥ ਲਾਓਗੇ ਤਾਂ ਤੁਹਾਡੇ ਹੱਥ ਨੂੰ ਪੀਲਾ ਰੰਗ ਲੱਗ ਜਾਊਗਾ ਜੀ। ਜਿਵੇਂ ਉਹ ਜੀਰੀ ਦੇ ਵਿੱਚ ਹਲਦੀ ਰੋਗ ਨਹੀਂ ਪੈਂਦਾ ਹੁੰਦਾ, ਆਪਾਂ ਸਪਰੇਅ ਵੀ ਕਰਦੇ ਹੁੰਦੇ ਹਾਂ, ਆਪਣੇ ਕੱਪੜਿਆਂ ਨੂੰ ਲੱਗ ਜਾਂਦੀ ਹੈ ਹਲਦੀ, ਜਾਂ ਆਉਂਦੇ ਜਾਂਦੇ ਵੱਟਾਂ 'ਤੇ ਇਸ ਤਰ੍ਹਾਂ ਆਪਣੇ ਰੰਗ ਲੱਗ ਜਾਂਦਾ। ਉਸੇ ਤਰ੍ਹਾਂ ਭਰਾਵੋ, ਜਦੋਂ ਤੁਸੀਂ ਹੱਥ ਲਾਓਗੇ ਤਾਂ ਤੁਹਾਡੇ ਹੱਥ ਨੂੰ ਪੀਲਾ ਰੰਗ ਲੱਗ ਜੂਗਾ ਜੀ। ਕਈ ਵਾਰੀ ਨਾ ਵੈਸੇ ਉਹ ਕਣਕ ਦੇ ਵਿੱਚ ਪੀਲਾਪਣ ਹੁੰਦਾ ਜਾਂ ਪੱਤੇ ਦੇ ਵਿੱਚ ਥੋੜ੍ਹਾ ਬਹੁਤਾ ਪੀਲਾਪਣ ਹੁੰਦਾ, ਜਿਵੇਂ ਤੁਹਾਨੂੰ ਆਹ ਦਿਖਾਵਾਂਗੇ ਜੀ, ਇਸ ਤਰ੍ਹਾਂ ਹਲਕਾ ਜਿਹਾ ਪੀਲਾਪਣਾ ਪੱਤੇ ਦੇ ਵਿੱਚ, ਇਹ ਦੇਖ ਲਓ ਜੀ। ਅਤੇ ਇਹ ਪੀਲੀ ਕੁੰਗੀ ਦੀ ਬਿਮਾਰੀ ਨਹੀਂ ਹੁੰਦੀ ਜੀ, ਇਹ ਕਿਸੇ ਹੋਰ ਕਾਰਨ ਕਰਕੇ ਜਾਂ ਕਿਸੇ ਤੱਤ ਦੀ ਘਾਟ ਕਰਕੇ ਥੋੜ੍ਹਾ ਬਹੁਤਾ ਪੀਲਾਪਣ ਆ ਜਾਂਦਾ, ਪਰ ਆਪਾਂ ਉਸੇ ਨੂੰ ਪੀਲੀ ਕੁੰਗੀ ਸਮਝ ਲੈਂਦੇ ਹਾਂ। ਜਿੱਥੇ ਬਿਮਾਰੀ ਉਹ ਹੋਊਗੀ ਤੁਹਾਡੇ ਹੱਥ ਨੂੰ ਰੰਗ ਲੱਗ ਜੂਗਾ ਜੀ। ਅਤੇ ਤਾਂ ਕਰਕੇ ਬਹੁਤ ਸੌਖੀ ਪਹਿਚਾਣ ਆ।
ਅਤੇ ਇੱਕ ਗੱਲ ਹੋਰ ਵੀ ਦੱਸਦੇ ਹਾਂ ਭਰਾਵੋ, ਜਿਹੜੀ ਇਹ ਸਾਹਮਣੇ ਤੁਸੀਂ ਫੋਟੋ ਦੇਖ ਰਹੇ ਹੋ, ਇਹ ਸਭ ਤੋਂ ਪਹਿਲਾਂ ਨਾ ਹਲਕੀ ਜਿਹੀ ਆਉਂਦੀ ਹੈ ਜੀ। ਇਹ ਜਿਵੇਂ ਸਾਹਮਣੇ ਤੁਹਾਨੂੰ ਦਿਖ ਰਹੀ ਹੈ ਨਾ, ਹਲਕੀ ਹਲਕੀ ਜਿਹੀ ਥੋੜ੍ਹੀ ਜਿਹੀ ਅਟੈਕ ਕਰਦੀ ਆ। ਕਈ ਵਾਰੀ ਆਪਾਂ ਨਾ ਖੇਤ ਦੇ ਵਿੱਚ ਗੇੜਾ ਵੀ ਮਾਰਦੇ ਹਾਂ, ਪਰ ਚੰਗੀ ਤਰ੍ਹਾਂ ਆਪਾਂ ਬਰੀਕੀ ਦੇ ਵਿੱਚ ਗੌਰ ਨਹੀਂ ਕਰਦੇ ਹੈਗੇ। ਜਦੋਂ ਜ਼ਿਆਦਾ ਪੀਲਾਪਣ ਦਿਖਣਾ ਸ਼ੁਰੂ ਹੋ ਜਾਂਦਾ, ਜ਼ਿਆਦਾ ਬਿਮਾਰੀ ਵੱਧ ਜਾਂਦੀ ਆ, ਉਦੋਂ ਆਪਾਂ ਦੇਖਦੇ ਹਾਂ ਵੀ ਬਿਮਾਰੀ ਆ ਗਈ। ਅਤੇ ਭਰਾਵੋ, ਜੇ ਆਪਾਂ ਸ਼ੁਰੂ ਦੇ ਵਿੱਚ ਗੌਰ ਕਰ ਲਈਏ ਤਾਂ ਸੌਖਾ ਹੱਲ ਹੋ ਜਾਂਦਾ। ਅਤੇ ਤਾਂ ਕਰਕੇ ਆਪਣੇ ਖੇਤ ਦੇ ਵਿੱਚ ਗੇੜਾ ਮਾਰਦੇ ਰਹੋ ਅਤੇ ਗੌਰ ਕਰਦੇ ਰਹੋ ਜੀ ਬਰੀਕੀ ਦੇ ਵਿੱਚ। ਅਤੇ ਬਾਈ ਜੀ, ਹੁਣ ਗੱਲ ਕਰਾਂਗੇ ਵੀ ਇਹਦੀ ਰੋਕਥਾਮ ਬਾਰੇ। ਭਰਾਵੋ, ਵੈਸੇ ਤਾਂ ਬਹੁਤ ਟੈਕਨੀਕਲਾਂ ਦੀ ਸਿਫਾਰਸ਼ ਆ ਜੀ ਇਸ ਬਿਮਾਰੀ ਵਾਸਤੇ, ਬਹੁਤ ਫੰਗੀਸਾਈਡ ਪਏ ਨੇ ਬਾਜ਼ਾਰ ਦੇ ਵਿੱਚ। ਅਤੇ ਜਿੱਥੇ ਬਿਮਾਰੀ ਥੋੜ੍ਹੀ ਬਹੁਤੀ ਆਉਂਦੀ ਹੈ ਜੀ, ਮਤਲਬ ਘੱਟ ਆਉਂਦੀ ਆ, ਉੱਥੇ ਤੁਸੀਂ ਭਰਾਵੋ ਸਸਤੇ ਫੰਗੀਸਾਈਡ ਨਾਲ ਵੀ ਕੰਮ ਚਲਾ ਸਕਦੇ ਹੋ। ਜਿਵੇਂ ਟਿਲਟ ਦਵਾਈ ਆ ਜੀ, ਪ੍ਰੋਪੀਕੋਨਾਜ਼ੋਲ ਪੱਚੀ ਪਰਸੈਂਟ, ਦੋ ਸੌ ਐਮ ਐਲ ਦੀ ਸਿਫਾਰਸ਼ ਆ। ਬਹੁਤ ਸਸਤਾ ਅਤੇ ਪੁਰਾਣਾ ਫੰਗੀਸਾਈਡ ਆ ਜੀ, ਵਧੀਆ ਰਿਜ਼ਲਟ ਆ, ਉਹ ਕਰ ਸਕਦੇ ਹੋ। ਜਾਂ ਟੈਬੂਕੋਨਾਜ਼ੋਲ ਟੈਕਨੀਕਲ ਆ, ਉਹਦਾ ਵੀ ਬਹੁਤ ਚੰਗਾ ਰਿਜ਼ਲਟ ਆ ਜੀ ਪੀਲੀ ਕੁੰਗੀ 'ਤੇ, ਅਤੇ ਉਹ ਵੀ ਸਸਤੀ ਦਵਾਈ ਆ, ਉਹ ਕਰ ਸਕਦੇ ਹੋ। ਅਤੇ ਹੋਰ ਵੀ ਬਹੁਤ ਟੈਕਨੀਕਲ ਨੇ। ਅਤੇ ਭਰਾਵੋ, ਜਿੱਥੇ ਇਹ ਬਿਮਾਰੀ ਦਾ ਅਟੈਕ ਵੱਧ ਹੁੰਦਾ ਜਿਹੜੇ ਏਰੀਆ ਦੇ ਵਿੱਚ, ਜਿਵੇਂ ਪਹਾੜੀ ਇਲਾਕਿਆਂ ਦੇ ਨਾਲ ਦਾ ਏਰੀਆ ਹੁੰਦਾ ਪੰਜਾਬ ਦਾ, ਉੱਥੇ ਇਹ ਬਿਮਾਰੀ ਜ਼ਿਆਦਾ ਆਉਂਦੀ ਹੈ ਜੀ। ਭਰਾਵੋ, ਉੱਥੇ ਤੁਸੀਂ ਮੇਰੇ ਹਿਸਾਬ ਨਾਲ ਜੇ ਫੰਗੀਸਾਈਡ ਕਰਨਾ ਤਾਂ ਤੁਸੀਂ ਕੋਈ ਡਬਲ ਟੈਕਨੀਕਲ ਵਾਲਾ ਫੰਗੀਸਾਈਡ ਕਰ ਸਕਦੇ ਹੋ, ਜਿਹਦੇ ਵਿੱਚ ਦੋ ਸਾਲਟ ਹੁੰਦੇ ਨੇ ਜੀ, ਜਿਵੇਂ ਐਮੀ ਸਟਾਰ, ਨਟੀਬੋ, ਹੋਰ ਬਹੁਤ ਤਕਰੀਬਨ ਹੁਣ ਜਿਹੜੇ ਨਵੇਂ ਫੰਗੀਸਾਈਡ ਆਉਂਦੇ ਨੇ ਸਾਰਿਆਂ ਦੇ ਵਿੱਚ ਡਬਲ ਟੈਕਨੀਕਲ ਹੀ ਹੁੰਦਾ ਜੀ, ਕਿਉਂਕਿ ਭਰਾਵੋ ਉਹਦੇ ਵਿੱਚ ਜੋਲ ਅਤੇ ਸਟੋਵਿਨ ਗਰੁੱਪ ਦੇ ਟੈਕਨੀਕਲ ਹੁੰਦੇ ਨੇ ਅਤੇ ਉਹ ਦੋਨੇ ਗਰੁੱਪ ਹੀ ਆਪਸ ਦੇ ਵਿੱਚ ਮਿਲ ਕੇ ਬਹੁਤ ਵਧੀਆ ਕੰਮ ਕਰਦੇ ਨੇ ਜੀ ਫੰਗਸ 'ਤੇ। ਤਾਂ ਕਰਕੇ ਤੁਸੀਂ ਡਬਲ ਟੈਕਨੀਕਲ ਵਾਲਾ ਫੰਗੀਸਾਈਡ ਕਰ ਸਕਦੇ ਹੋ। ਇੱਕ ਨਵਾਂ ਫੰਗੀਸਾਈਡ ਵੀ ਆਇਆ ਜੀ, ਉਹਦੇ 'ਤੇ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ। ਅਤੇ ਭਰਾਵੋ, ਬਸ ਇਹੀ ਗੱਲ ਆਪਾਂ ਨੇ ਕਰਨੀ ਸੀਗੀ ਵੀ ਬਹੁਤ ਸੌਖੀ ਇਹਦੀ ਪਹਿਚਾਣ ਹੁੰਦੀ ਆ ਅਤੇ ਕਿਹੜਾ ਫੰਗੀਸਾਈਡ ਆਪਾਂ ਨੇ ਕਰਨਾ। ਅਤੇ ਬਾਕੀ ਜੋ ਵੀ ਤੁਹਾਨੇ ਫੰਗੀਸਾਈਡ ਕਰਨਾ, ਤੁਸੀਂ ਹਰ ਸਾਲ ਕਰਦੇ ਹੋ, ਆਪੋ ਆਪਣੇ ਏਰੀਏ ਦਾ ਬੰਦੇ ਨੂੰ ਪਤਾ ਹੁੰਦਾ ਜੀ ਵੀ ਜਿਹੜੀ ਹਰ ਸਾਲ ਜਿਵੇਂ ਬਿਮਾਰੀ ਆਉਂਦੀ ਆ, ਕਿਹੜੇ ਏਰੀਏ ਦੇ ਵਿੱਚ ਜ਼ਿਆਦਾ ਆਉਂਦੀ ਆ। ਅਤੇ ਇੱਕ ਗੱਲ ਆਪਾਂ ਹੋਰ ਵੀ ਕਲੀਅਰ ਕਰ ਦਿੰਦੇ ਹਾਂ ਬਾਈ ਜੀ, ਇਹ ਜ਼ਰੂਰੀ ਨਹੀਂ ਹੁੰਦਾ ਵੀ ਫੰਗੀਸਾਈਡ ਕਰਨਾ। ਜਿੱਥੇ ਬਿਮਾਰੀ ਨਹੀਂ ਆਉਂਦੀ ਹੈਗੀ ਜਿਹੜੇ ਏਰੀਏ ਦੇ ਵਿੱਚ, ਉੱਥੇ ਫੰਗੀਸਾਈਡ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਕੋਈ ਜ਼ਰੂਰੀ ਨਹੀਂ ਹੁੰਦਾ ਫੰਗੀਸਾਈਡ ਕਰਨਾ, ਪਰ ਜਿੱਥੇ ਬਿਮਾਰੀ ਆਉਂਦੀ ਹੈ ਜੀ, ਉੱਥੇ ਕਾਫੀ ਨੁਕਸਾਨ ਕਰ ਦਿੰਦੀ ਹੈ, ਕਿਉਂਕਿ ਭਰਾਵੋ ਜਿਹੜਾ ਝੰਡਾ ਪੱਤਾ ਹੁੰਦਾ ਉਹਨੇ ਹੀ ਖੁਰਾਕ ਬਣਾ ਕੇ ਦਾਣੇ ਨੂੰ ਦੇਣੀ ਹੁੰਦੀ ਹੈ ਭੋਜਨ ਤਿਆਰ ਕਰਕੇ। ਅਤੇ ਇਹ ਬਿਮਾਰੀ ਆਉਣ ਤੋਂ ਬਾਅਦ ਫਿਰ ਜਦੋਂ ਜ਼ਿਆਦਾ ਬਿਮਾਰੀ ਆ ਜਾਂਦੀ ਹੈ ਜੀ, ਜਿਵੇਂ ਇਹ ਫੋਟੋ ਦੇ ਵਿੱਚ ਤੁਸੀਂ ਦੇਖ ਰਹੇ ਹੋ, ਬਹੁਤ ਜ਼ਿਆਦਾ ਬਿਮਾਰੀ ਪੈ ਗਈ, ਕੋਈ ਟਾਈਮ ਨਾਲ ਸਪਰੇਅ ਨਾ ਕਰ ਸਕੇ ਸਕੇ ਆਪਾਂ, ਤਾਂ ਉੱਥੇ ਫਿਰ ਝਾੜ 'ਤੇ ਬਹੁਤ ਅਸਰ ਪੈਂਦਾ।
ਕਿਉਂਕਿ ਮੇਨ ਜਿਹੜਾ ਆਪਣਾ ਝੰਡਾ ਪੱਤਾ ਹੋ ਗਿਆ, ਫਲੈਗ ਲੀਫ, ਜਦੋਂ ਉਹੀ ਡੈਮੇਜ ਹੋ ਗਿਆ ਜੀ, ਫਿਰ ਬੱਲੀ ਨੇ ਮਤਲਬ ਪੂਰਾ ਬੱਲੀ ਵਜਨਦਾਰ ਜਿਹੜਾ ਦਾਣਾ ਬਣਨਾ ਹੁੰਦਾ, ਉਹ ਨਹੀਂ ਬਣ ਪਾਉਂਦਾ ਹੈਗਾ। ਅਤੇ ਇਹੀ ਆਪਾਂ ਨੇ ਗੱਲ ਕਰਨੀ ਸੀਗੀ, ਆਪਣੇ ਖੇਤ ਦੀ ਗੌਰ ਕਰਦੇ ਰਹੋ। ਜੇ ਕਿਤੇ ਬਿਮਾਰੀ ਲੱਗਦੀ ਆ ਤਾਂ ਭਰਾਵੋ ਸਪਰੇਅ ਕਰ ਦਿਓ ਟਾਈਮ ਨਾਲ, ਤਾਂ ਜੋ ਆਪਣੇ ਝਾੜ 'ਤੇ ਕੋਈ ਮਾੜਾ ਅਸਰ ਨਾ ਪਵੇ ਜੀ। ਧੰਨਵਾਦ ਜੀ।